ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ Dhillon village food channel ਉੱਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਸੌਂਦੀ ਚਟਨੀ ਦੀ ਰੈਸਪੀ ਲੈ ਕੇ ਆਈ ਹਾਂ। ਇਹ ਚਟਣੀ ਹੈ ਜਿਹੜੀ ਤੁਸੀਂ ਪਰੌਂਠਿਆਂ ਨਾਲ, ਰੋਟੀ ਦੇ ਨਾਲ, ਦਾਲ ਚਾਵਲ ਦੇ ਨਾਲ, ਜਿੱਦਾਂ ਵੀ ਤੁਹਾਨੂੰ ਪਸੰਦ ਹੋਵੇ ਇਹ ਸਰਵ ਕਰ ਸਕਦੇ ਹੋ। ਇਸ ਦੀ ਰੈਸਪੀ ਹੈ ਜਿਹੜੀ ਬਹੁਤ ਹੀ ਆਸਾਨ ਹੈ। ਚਲੋ ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਆਪਾਂ ਨੇ ਇੱਕ ਪੈਨ ਦੇ ਵਿੱਚ 2 ਚਮਚੇ ਘਿਓ ਦੇ ਲੈ ਲਏ ਨੇ ਤੇ ਉਹਦੇ ਵਿੱਚ ਆਪਾਂ ਨੇ 2 ਸੁੱਕੀਆਂ ਮਿਰਚਾਂ ਪਾਈਆਂ ਨੇ, 7-8 ਕਲੀਆਂ ਆਪਾਂ ਲਸਣ ਦੀਆਂ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਹਲਕਾ ਬਰਾਊਨ ਹੋਣ ਤੱਕ ਭੁੰਨਣਾ ਹੈ। ਤੇ 1 ਚਮਚਾ ਆਪਾਂ ਨੇ ਚਨਾ ਦਾਲ ਲਈ ਆ, 1 ਚਮਚ ਹੀ ਆਪਾਂ ਨੇ ਉੜਦ ਦਾਲ ਲਈ ਆ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤੇ ਨਾਲ ਹੀ ਆਪਾਂ ਨੇ 2 ਚਮਚੇ ਆ ਜਿਹੜੇ ਉਹ ਕੱਚੀ ਮੂੰਗਫਲੀ ਦੇ ਲਵਾਂਗੇ, ਬਾਅਦ ਵਿੱਚ ਆਪਾਂ ਨੇ ਐਡ ਕਰ ਦੇਣੇ ਨੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਕੜੀ ਪੱਤਾ ਪਾਵਾਂਗੇ, ਅੱਧਾ ਚਮਚਾ ਆਪਾਂ ਜੀਰੇ ਦਾ ਲਵਾਂਗੇ। ਆਪਾਂ ਨੇ ਇਹਨਾਂ ਨੂੰ ਹਲਕੀ ਆਂਚ ਦੇ ਉੱਤੇ ਰੋਸਟ ਕਰਨਾ ਤਾਂ ਕਿ ਜਿਹੜੀਆਂ ਦਾਲਾਂ ਔਰ ਪੀਨਟਸ ਨੇ ਇਹ ਚੰਗੀ ਤਰ੍ਹਾਂ ਭੁੱਜ ਜਾਣ। ਇਹ ਜਦੋਂ ਇਹ ਹਲਕੇ ਹਲਕੇ ਭੁੱਜਣਗੇ ਤਾਂ ਇਹਨਾਂ ਦਾ ਜਿਹੜਾ ਕਲਰ ਉਹ ਵੀ ਚੇਂਜ ਹੋਊਗਾ ਤੇ ਨਾਲ ਹੀ ਇਹ ਬਹੁਤ ਹੀ ਵਧੀਆ ਸੋਂਧੀ ਖੁਸ਼ਬੂ ਛੱਡਣਗੇ। ਤੇ ਪੀਨਟਸ ਤਾਂ ਆਪਾਂ ਨੂੰ ਪਤਾ ਲੱਗ ਜਾਊਗਾ ਕਿ ਜਦੋਂ ਇਹਨਾਂ ਦੇ ਵਿੱਚ ਕਰੈਕਸ ਆ ਜਾਣ ਤਾਂ ਸਮਝ ਲਓ ਕਿ ਆਪਣੇ ਪੀਨਟਸ ਨੇ ਜਿਹੜੇ ਭੁੱਜ ਗਏ ਨੇ। ਤੇ ਆਪਾਂ ਨੇ ਇਹਨਾਂ ਨੂੰ ਹਲਕੀ ਆਂਚ ਦੇ ਉੱਤੇ ਲਗਾਤਾਰ ਚਲਾਉਂਦੇ ਰਹਿਣਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਚਮਚਾ ਇਹ ਜਿਹੜਾ ਬਰੀਕ ਰਾਈ ਦਾ ਲਵਾਂਗੇ ਤੇ ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਕਾਲੀ ਸਰ੍ਹੋਂ ਦਾ ਲਵਾਂਗੇ। ਇਹ ਦਿਖਾਉਣਾ ਸਮੇਂ ਮੇਰਾ ਜਿਹੜਾ ਕੈਮਰਾ ਸੀਗਾ ਉਹ ਆਫ ਹੋ ਗਿਆ ਸੀਗਾ। ਤੇ ਹੁਣ ਦੇਖੋ ਆਪਣੇ ਜਿਹੜੇ ਪੀਨਟਸ ਨੇ ਇਹ ਵੀ ਚੰਗੀ ਤਰ੍ਹਾਂ ਭੁੱਜ ਗਏ ਨੇ। ਤੇ ਹੁਣ ਆਪਾਂ ਨੇ ਇੱਕ ਬਲੈਂਡਰ ਜਾਰ ਲੈ ਲੈਣਾ, ਉਹਦੇ ਵਿੱਚ ਆਪਾਂ ਨੇ ਹਲਕੇ ਜਿਹੇ ਠੰਡੇ ਹੋ ਕਰਕੇ ਇਹਨਾਂ ਨੂੰ ਪਾ ਲੈਣਾ। ਤੇ ਆਪਾਂ ਇਹਨਾਂ ਨੂੰ ਸੁੱਕੇ ਹੀ ਪਹਿਲਾਂ ਗ੍ਰਾਈਂਡ ਕਰਾਂਗੇ ਤੇ ਬਾਕੀ ਦੀਆਂ ਚੀਜ਼ਾਂ ਆਪਾਂ ਨੇ ਇਹਦੇ ਵਿੱਚ ਬਾਅਦ ਵਿੱਚ ਐਡ ਕਰਨੀਆਂ ਨੇ। ਤੇ ਦੇਖੋ ਹੁਣ ਆਪਾਂ ਨੇ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਆਪਾਂ ਪਲਸ ਮੋਡ 'ਤੇ ਹੀ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਤੇ ਦੇਖੋ ਜਿਹੜਾ ਸੁੱਕਾ ਇਹ ਦਰਦਰਾ ਪਾਊਡਰ ਆ ਆਪਣਾ ਉਹ ਬਣ ਕੇ ਤਿਆਰ ਹੋ ਗਿਆ ਏ। ਇਸੇ ਤਰ੍ਹਾਂ ਹੀ ਤੁਸੀਂ ਇਹਨਾਂ ਨੂੰ ਪਹਿਲਾਂ ਸੁੱਕੇ ਭੁੰਨ ਲੈ ਗ੍ਰਾਈਂਡ ਕਰ ਲੈਣਾ ਤੇ ਬਾਅਦ ਵਿੱਚ ਆਪਾਂ ਇਹਦੇ ਵਿੱਚ 1 ਚਮਚਾ ਅਮਚੂਰ ਪਾਊਡਰ ਦਾ ਪਾਵਾਂਗੇ। ਤੁਸੀਂ ਇਹਦੇ ਵਿੱਚ ਅਨਾਰਦਾਨਾ ਵੀ ਐਡ ਕਰ ਸਕਦੇ ਹੋ, ਲੈਮਨ ਵੀ ਐਡ ਕਰ ਸਕਦੇ ਹੋ ਖਟਾਸ ਦੇ ਲਈ। ਤੇ ਅੱਧਾ ਚਮਚਾ ਹੁਣ ਆਪਾਂ ਨੇ ਇਹਦੇ ਵਿੱਚ ਨਮਕ ਦਾ ਪਾ ਲਿਆ ਏ। ਤੇ ਨਾਲ ਹੀ ਅੱਧਾ ਕੁ ਕੱਪ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਆ ਜਿਹੜਾ ਤੁਸੀਂ ਉਹ ਆਪਣਾ ਕੰਸਿਸਟੈਂਸੀ ਦੇ ਹਿਸਾਬ ਨਾਲ ਦੇਖ ਕੇ ਪਾ ਲੈਣਾ। ਜ਼ਿਆਦਾ ਥਿੱਕ ਪਸੰਦ ਕਰਦੇ ਹੋ ਤਾਂ ਘੱਟ ਪਾ ਲਿਓ, ਤੁਹਾਨੂੰ ਜ਼ਿਆਦਾ ਪਤਲੀ ਪਸੰਦ ਆ ਤਾਂ ਤੁਸੀਂ ਜ਼ਿਆਦਾ ਪਾਣੀ ਪਾ ਸਕਦੇ ਹੋ।
ਤੇ ਹੁਣ ਆਪਾਂ ਨੇ ਜਿਹੜਾ ਪਾਊਡਰ ਸੀਗਾ ਉਹ ਗ੍ਰਾਈਂਡ ਕਰ ਲਿਆ ਤੀ। ਤੇ ਹੁਣ ਦੇਖੋ, ਜਿਹੜੇ ਆਪਣਾ ਬਹੁਤ ਹੀ ਵਧੀਆ ਸਮੂਥ ਪੇਸਟ ਆ ਜਿਹੜਾ ਬਣ ਕੇ ਤਿਆਰ ਹੋ ਗਿਆ ਏ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਮਿਲਦੀ ਰਹੇ। ਇਸੇ ਤਰ੍ਹਾਂ ਆਪਣੀ ਚਟਣੀ ਆ ਜਿਹੜੀ ਇਹ ਬਣ ਕੇ ਤਿਆਰ ਹੋ ਗਈ ਆ। ਇਹਨੂੰ ਤੁਸੀਂ ਪਰੌਂਠਿਆਂ ਨਾਲ ਸਰਵ ਕਰੋ ਜਾਂ ਤੁਸੀਂ ਰੋਟੀ ਨਾਲ ਖਾਓ ਤਾਂ ਬਹੁਤ ਹੀ ਵਧੀਆ ਲੱਗਦੀ ਆ। ਬਹੁਤ ਹੀ ਟੇਸਟੀ ਚਟਣੀ ਆ ਜਿਹੜੀ ਬਣ ਕੇ ਤਿਆਰ ਹੁੰਦੀ ਆ। ਇਹ ਚਟਣੀ ਨੂੰ ਆਪਾਂ 15 ਦਿਨ ਤੱਕ ਵੀ ਸਟੋਰ ਕਰਕੇ ਆ ਜਿਹੜਾ ਕੱਚ ਦੇ ਜਾਰ ਦੇ ਵਿੱਚ ਪਾ ਕੇ ਆਪਾਂ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। 15 ਦਿਨ ਤੱਕ ਇਹ ਜਿਹੜੀ ਚਟਣੀ ਆ ਬਿਲਕੁਲ ਵੀ ਤੁਹਾਡੀ ਖਰਾਬ ਨਹੀਂ ਹੋਵੇਗੀ ਤੇ ਤੁਸੀਂ ਇਹਨੂੰ ਟ੍ਰਿਪ ਤੇ ਲਿਜਾਣੀ ਚਾਹੋ ਤਾਂ ਨਾਲ ਟ੍ਰਿਪ ਤੇ ਵੀ ਲਿਜਾ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਮੇਰੀ ਦੱਸੀ ਹੋਈ ਚਟਣੀ ਆ ਜਿਹੜੀ ਬਣਾ ਕੇ ਟਰਾਈ ਕਰਿਓ, ਚਟਣੀ ਬਹੁਤ ਹੀ ਸਵਾਦਿਸ਼ਟ ਬਣੇਗੀ। ਵੀਡੀਓ ਦੇਖਣ ਲਈ ਧੰਨਵਾਦ।